ਮੈਂ ਕੱਟੜ ਵਿਰੋਧੀ ਹਾਂ ਭ੍ਰਿਸ਼ਟਾਚਾਰ ਦਾ।
ਹੂੰ ਹੂੰ
ਇਹ ਗੱਲ ਤੁਹਾਨੂੰ ਚੈਨਲ ਦੇ ਤੁਹਾਡੇ ਤੇ ਦੱਸ ਦੇਣੀ ਚਾਹੁੰਦਾ ਕਿ ਮੈਂ ਬਿਲਕੁਲ ਨਾ ਬਰਦਾਸ਼ਤ ਕਰਦਾ ਔਰ ਨਾ ਮੈਂ ਐਸੇ ਲੋਕਾਂ ਨੂੰ ਪਸੰਦ ਕਰਦਾ।
ਹੂੰ ਹੂੰ
ਬਹੁਤ ਸਿਆਸੀ ਲੀਡਰ ਨੇ ਜਿਹੜੇ ਕਰਪਟ ਅਫਸਰਾਂ ਨੂੰ ਆਪਣੇ ਇਲਾਕਿਆਂ ਦੇ ਵਿੱਚ ਲਿਆ ਲਿਆ ਕੇ ਲਾਉਂਦੇ ਨੇ, ਉਹਨਾਂ ਦੇ ਰਾਹੀਂ ਕਰਪਸ਼ਨ ਕਰਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਐਸੀਆਂ ਹਰਕਤਾਂ ਕਰਦੇ ਨੇ ਜਿਹੜੀਆਂ ਲੋਕ ਵਿਰੋਧੀ ਨੇ।
ਹੂੰ
ਦੇਖੋ, ਸਾਨੂੰ ਪਬਲਿਕ ਨੇ ਐਡੇ ਐਡੇ ਉੱਚੇ ਅਹੁਦੇ ਦਿੱਤੇ ਆ, ਸਾਨੂੰ ਐਡਾ ਮਾਣ ਸਨਮਾਨ ਦਿੱਤਾ ਹੈ, ਤੇ ਫਿਰ ਅਸੀਂ ਕੀ ਭ੍ਰਿਸ਼ਟਾਚਾਰ ਕਰਕੇ ਮੂੰਹ ਕਾਲਾ ਕਰਵਾਉਣਾ?
ਹੂੰ ਹੂੰ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਵੀ ਮੈਨੂੰ ਬਹੁਤ ਪਿਆਰ, ਬਹੁਤ ਸਹਿਯੋਗ ਮਿਲਿਆ, ਕਿਉਂਕਿ ਇੱਕ ਬੰਦਾ ਪਾਰਟੀ ਦੇ ਨਾਲ ਹੈ ਤੇ ਪਾਰਟੀ ਇੱਕ ਬੰਦੇ ਦੇ ਨਾਲ ਵੀ ਜੁੜੀ ਹੁੰਦੀ ਹੈ।
ਮੈਂ ਬਿਲਕੁਲ ਪਾਰਟੀ ਦਾ ਬਿਲਕੁਲ ਲਾਇਲ ਤੇ ਵਫਾਦਾਰ, ਮੈਂ ਨਹੀਂ ਬਰਦਾਸ਼ਤ ਕਰਦਾ।
ਹੂੰ
ਲੋਕ ਆਉਂਦੇ ਜਾਂਦੇ ਆ, ਸੈਰ ਸਪਾਟਾ ਕਰਕੇ ਫੇਰ ਆ ਜਾਂਦੇ ਆ, ਚਲੇ ਜਾਂਦੇ ਆ, ਲੇਕਿਨ ਮੈਂ ਜਿੱਦਣ ਦਾ ਪਾਰਟੀ ਨਾਲ ਜੁੜਿਆ, ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਨੇ ਵੀ ਮੈਨੂੰ ਪਿੱਠ ਨਹੀਂ ਦਿਖਾਈ
ਹੂੰ ਹੂੰ ਹੂੰ
ਤੇ ਮੈਂ ਵੀ ਆਮ ਆਦਮੀ ਪਾਰਟੀ ਨੂੰ ਕਦੇ ਪਿੱਠ ਨਹੀਂ ਦਿਖਾਈ, ਤੇ ਮੈਂ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਪੂਰੀ ਤਰ੍ਹਾਂ ਸਮਰਪਿਤ ਹਾਂ।
ਹੂੰ ਹੂੰ ਵਿਰੋਧੀ ਤਾਂ ਕਹਿੰਦੇ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਤਾਂ ਭੱਜ ਰਹੇ ਨੇ ਕਹਿੰਦੇ। ਹੂੰ ਹੂੰ
ਇਹ ਉਹਨਾਂ ਦਾ ਭੁਲੇਖਾ ਹੈ। ਆਮ ਆਦਮੀ ਪਾਰਟੀ ਐਸੀ ਪਾਰਟੀ ਹੈ ਜੀ, ਮਤਲਬ ਅਸੀਂ ਦਿਖਾਵਾ ਨਹੀਂ ਇੰਨਾ ਜ਼ਿਆਦਾ ਉਸ ਤਰੀਕੇ ਨਾਲ ਕਰਦੇ, ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ ਤੇ ਲੋਕ ਸਾਡੇ ਨਾਲ ਜੁੜੇ।
ਮਤਲਬ ਗਰਾਊਂਡ ਲੈਵਲ ਤੇ ਹੀ ਜੁੜੇ ਹੋਏ ਹੋ। ਹੂੰ ਹੂੰ ਢਿੱਲੋਂ ਸਾਹਿਬ, ਇਹ ਵੀ ਸੁਣਨ ਚ ਆਇਆ ਸੀ ਕਿ ਜਿਹੜੀਆਂ ਸੜਕਾਂ ਮੁਰੰਮਤ ਦੇ ਲਈ ਕਿਹਾ ਗਿਆ ਸੀ, ਉਹਨਾਂ ਦੇ ਵਿੱਚ ਵੀ ਤੁਸੀਂ ਯੋਗਦਾਨ ਪਾਇਆ ਜੀ।
ਜਿਹੜਾ ਸੜਕਾਂ ਦਾ ਪੇਂਡੂ ਲਿੰਕ ਸੜਕਾਂ ਨੇ ਜੀ, ਸਾਰੀਆਂ ਮਾਰਕੀਟ ਕਮੇਟੀ ਦਾ ਪੈਸਾ ਲੱਗਦਾ ਇਹਨਾਂ ਦੇ ਵਿੱਚ।
ਹੂੰ
ਅਸਲ ਦੇ ਵਿੱਚ ਆਰ ਡੀ ਐਫ ਜਿਹੜਾ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਸਾਰਾ ਹੀ ਮਾਰਕੀਟ ਕਮੇਟੀਆਂ ਦੀ ਫੀਸ ਜਿਹੜੀ ਹੁੰਦੀ ਹੈ ਉਹੀ ਲੱਗਦੀ।
ਹੂੰ ਹੂੰ ਹੂੰ
ਮੇਰੇ ਹਲਕੇ ਦੇ ਵਿੱਚ ਫਤਿਹਗੜ੍ਹ ਸਾਹਿਬ ਮੇਰਾ ਹਲਕਾ ਜਿਹੜਾ ਪੈ ਜਾਂਦਾ, ਇਹਦੇ ਵਿੱਚ ਚੁਤਾਲੀ ਸੜਕਾਂ ਜਿਹੜੀਆਂ ਨੇ ਉਹ ਪਾਈਆਂ ਸੀਗੀਆਂ।
ਹੂੰ
ਪਿੱਛੇ ਥੋੜ੍ਹੇ ਸਮੇਂ ਪਹਿਲਾਂ ਮੈਂ ਅਖਬਾਰਾਂ ਨੂੰ ਵੀ ਡਿਟੇਲ ਦਿੱਤੀ ਸੀ, ਉਹਦੇ ਸਾਰੇ ਪੈਸੇ ਮੈਂ ਜਿਹੜੇ ਸੀ ਉਹ ਜਮ੍ਹਾਂ ਕਰਵਾਤੇ ਮੰਡੀ ਬੋਰਡ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਸਖਤ ਕਾਰਵਾਈ ਕੀਤੀ ਜਾਂਦੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਇੱਕ ਵੱਡਾ ਜਿਹੜੀ ਕਿ ਚੇਤਾਵਨੀ ਜਿਹੜੀ ਕਿ ਲੋਕਾਂ ਨੂੰ ਦਿੱਤੀ ਹੋਈ ਹੈ ਕਿ ਜੇ ਕੋਈ ਭ੍ਰਿਸ਼ਟਾਚਾਰ ਕਰਦਾ ਹੋਇਆ ਫੜਿਆ ਜਾਂਦਾ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਕੀਤੀ ਜਾਊਗੀ। ਤੇ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਉਹ ਸੀਨੀਅਰ ਆਗੂ ਮੌਜੂਦ ਨੇ ਜਿਨ੍ਹਾਂ ਨੇ ਹਮੇਸ਼ਾ ਹੀ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਚੱਕੀ ਹੈ, ਤੇ ਅੱਜ ਸਾਡੇ ਨਾਲ ਗੁਰਵਿੰਦਰ ਢਿੱਲੋਂ ਜੀ ਮੌਜੂਦ ਨੇ ਤੇ ਉਹਨਾਂ ਦੇ ਰਾਜਨੀਤਿਕ ਦੇ ਵਿੱਚ ਜਿਹੜਾ ਕਿ ਕਿਵੇਂ ਆਏ ਤੇ ਕਿਵੇਂ ਉਹ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜਾ ਕਿ ਆਵਾਜ਼ ਉਠਾਉਂਦੇ ਨੇ ਤੇ ਉਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਹਰਿੰਦਰ ਜੀ।
ਸਰ, ਤੁਹਾਡਾ ਰਾਜਨੀਤਿਕ ਸਫ਼ਰ ਕਦੋਂ ਸ਼ੁਰੂ ਹੋਇਆ ਜੀ? ਤੇ ਹਮੇਸ਼ਾ ਕਿਉਂਕਿ ਤੁਸੀਂ ਜੀ ਭ੍ਰਿਸ਼ਟਾਚਾਰ ਨੂੰ ਲੈ ਕੇ ਬੋਲਦੇ ਰਹਿੰਦੇ ਹੋ, ਆਵਾਜ਼ ਬੁਲੰਦ ਰਹਿੰਦੀ ਹੈ ਜੀ।
ਹਰਵਿੰਦਰ ਜੀ, ਮੇਰਾ ਰਾਜਨੀਤਿਕ ਸਫ਼ਰ ਅਸਲ ਦੇ ਵਿੱਚ ਮੈਨੂੰ ਨਾ ਸਟਾਰਟਿੰਗ ਤੋਂ ਹੀ ਰਾਜਨੀਤੀ ਦਾ ਸ਼ੌਂਕ ਸੀ।
ਹੂੰ।
ਤੇ ਮੈਂ ਸਕੂਲ ਦੇ ਵਿੱਚ ਵੀ ਜਦੋਂ ਸੀਗਾ, ਉਦੋਂ ਮੈਂ ਸਕੂਲ 'ਚ ਲੈਕਚਰ ਵੀ ਕਰਦਾ ਹੁੰਦਾ ਸੀਗਾ।
ਹੂੰ।
ਤੇ ਉਦੋਂ ਵੀ ਮੈਂ ਮਤਲਬ ਮੋਨੀਟਰ ਦੇ ਤੌਰ 'ਤੇ ਕਲਾਸ ਦੇ ਵਿੱਚ ਕਾਫੀ ਬਣਾ ਕੇ ਰੱਖਦਾ ਸੀ ਸਿਸਟਮ ਜਿਹਾ।
ਹੂੰ। ਹੂੰ।
ਫਿਰ ਮੈਂ ਕਾਲਜ 'ਚ ਗਿਆ, ਮਾਤਾ ਗੁਜਰੀ ਕਾਲਜ ਦੇ ਵਿੱਚ ਜਦੋਂ ਮੈਂ ਜਾ ਹੋਇਆ ਦਾਖਲ, ਤਾਂ ਉੱਥੇ ਮੈਂ ਪਹਿਲੀ ਵਾਰ ਚੋਣ ਦੇ ਵਿੱਚ ਖੜ੍ਹਾ ਹੋਇਆ।
ਹੂੰ।
ਤੇ ਉਦੋਂ ਮੇਰਾ ਵਾਹ ਪਿਆ ਸਰ ਗੁਰਚਰਨ ਸਿੰਘ ਟੌਹੜਾ ਤੇ ਸਰ ਕਿਰਪਾਲ ਸਿੰਘ ਲਿਬੜਾ, ਸਾਡੇ ਅਕਾਲੀ ਲੀਡਰ ਸੀਗੇ ਇਲਾਕੇ 'ਚੋਂ।
ਹੂੰ। ਹੂੰ। ਹੂੰ।
ਉਹਨਾਂ ਦੀ ਐਡਮਿਨਿਸਟ੍ਰੇਸ਼ਨ ਸੀ ਕਾਲਜ ਦੇ ਵਿੱਚ, ਉਹਨਾਂ ਨਾਲ ਮੇਰਾ ਵਾਹ ਪਿਆ। ਜਦੋਂ ਉਹਨਾਂ ਨੇ ਮੇਰੀ ਸਪੀਚ ਵਗੈਰਾ ਸੁਣੀ ਤਾਂ ਮੈਨੂੰ ਕਾਫੀ ਐਪਰੀਸ਼ੀਏਟ ਕੀਤਾ।
ਹੂੰ।
ਉਦੋਂ ਤੋਂ ਮੇਰੇ ਵਿੱਚ ਮਤਲਬ ਜਿਵੇਂ ਕਹਿੰਦੇ ਲਾਲਸਾ ਜਾਗੀ ਕਿ ਰਾਜਨੀਤੀ ਇੱਕ ਵਧੀਆ ਚੀਜ਼ ਹੈ, ਕਿ ਐਡੇ ਵੱਡੇ ਲੀਡਰ ਨੇ ਮੈਨੂੰ ਉਹ ਥਾਪੜਾ ਦਿੱਤਾ ਹੈ।
ਹੂੰ। ਹੂੰ।
ਮੈਂ ਹੌਲੀ ਹੌਲੀ ਫਿਰ ਆਪਣੇ ਪਿੰਡ ਤੋਂ, ਸ਼ੇਖਪੁਰਾ ਪਿੰਡ ਹੈ ਮੇਰਾ ਸਰਹੰਦ ਦੇ ਵਿੱਚ ਹੀ, ਹੁਣ ਤਾਂ ਆ ਗਿਆ ਨਗਰ ਕੌਂਸਲ ਦੇ ਵਿੱਚ।
ਹੂੰ।
ਤੇ ਮੈਂ ਉਦੋਂ ਪਹਿਲੀ ਵਾਰ ਚੋਣ ਲੜਨ ਵਾਸਤੇ ਪੰਚੀ ਵਾਸਤੇ ਖੜ੍ਹਾ ਹੋਇਆ, ਮੈਂਬਰ ਪੰਚਾਇਤ।
ਹੂੰ।
ਉਦੋਂ ਮੇਰੀ ਉਮਰ ਘੱਟ ਗਈ।
ਹੂੰ।
ਤੇ ਪਿੰਡ ਦੇ ਵਿੱਚ ਕੁਝ ਵਿਅਕਤੀ ਇਤਰਾਜ਼ ਵਾਲੇ ਹੁੰਦੇ ਸੀ ਕਿ ਉਹ ਚਾਹੁੰਦੇ ਸੀ, ਉਹਨਾਂ ਨੇ ਇਤਰਾਜ਼ ਕੀਤਾ, ਮੈਂ ਨਹੀਂ ਲੜ ਸਕਿਆ। ਮੈਨੂੰ ਬਹੁਤ ਵੱਡਾ ਪਛਤਾਵਾ ਹੋਇਆ।
ਹੂੰ।
ਅਗਲੀ ਵਾਰ ਮੈਂ ਪੰਚ ਜਿੱਤ ਗਿਆ।
ਹੂੰ।
ਉਹ ਤੋਂ ਅਗਲੀ ਵਾਰ ਸਰਪੰਚ ਜਿੱਤ ਗਿਆ।
ਅੱਛਾ ਜੀ।
ਇਨ ਦਾ ਮੀਨ ਟਾਈਮ ਪੰਚਾਇਤ ਸਮਿਤੀ ਦੀਆਂ ਚੋਣਾਂ ਆ ਗਈਆਂ।
ਹੂੰ।
ਮੈਂ ਪੰਚਾਇਤ ਸਮਿਤੀ ਮੈਂਬਰ ਚੁਣਿਆ ਗਿਆ।
ਹੂੰ।
ਛੇ ਸੱਤ ਪਿੰਡ ਹੁੰਦੇ ਆ ਪੰਚਾਇਤ ਸਮਿਤੀ ਹਲਕੇ ਦੇ ਵਿੱਚ, ਸਾਰਿਆਂ ਚੋਂ ਜਿੱਤਿਆ ਮੈਂ।
ਹੂੰ। ਜੀ।
ਉਸ ਤੋਂ ਬਾਅਦ ਮੈਨੂੰ ਮੇਰੀ ਪਾਰਟੀ ਨੇ ਚੇਅਰਮੈਨ ਮਰ ਪੰਚਾਇਤ ਸਮਿਤੀ ਬੱਸੀ ਪਠਾਣਾ ਲਾਤਾ, ਕਿਉਂਕਿ ਮੇਰਾ ਪਿੰਡ ਜਿਹੜਾ ਸੀ ਬਲਾਕ ਬੱਸੀ ਦੇ ਵਿੱਚ ਆਉਂਦਾ ਸੀ।
ਅੱਛਾ ਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਚੇਅਰਮੈਨ ਬਣਿਆ ਪੰਚਾਇਤ ਸਮਿਤੀ ਬੱਸੀ ਪਠਾਣਾ ਦਾ ਚੇਅਰਮੈਨ। ਮੈਂ ਪੰਜ ਸਾਲ ਚੇਅਰਮੈਨ ਰਿਹਾ ਉੱਥੇ ਅੱਠ ਤੱਕ।
ਹੂੰ।
ਉਦੋਂ ਚੇਅਰਮੈਨ ਪੰਚਾਇਤ ਸਮਿਤੀ ਕੋਲੇ ਬਹੁਤ ਗਰਾਂਟਾਂ ਆਉਂਦੀਆਂ ਸੀ।
ਹੂੰ।
ਗਰੀਬ ਲੋਕਾਂ ਵਾਸਤੇ ਰਿਕਸ਼ਾ ਰੇਹੜੀ ਦੇਣੀ, ਗਰੀਬਾਂ ਦੇ ਘਰਾਂ ਦੇ ਵਿੱਚ ਟੋਇਲਟਸ ਬਣਾਉਣੀਆਂ, ਤੇ ਐਸਸੀ ਪਰਿਵਾਰਾਂ ਵਾਸਤੇ ਸਹੂਲਤਾਂ ਬਹੁਤ ਦੇਣ ਵਾਲੀਆਂ ਜਿਹੜੀਆਂ ਸੀਗੀਆਂ ਉਹ ਮੇਰੇ ਕੋਲ ਆਉਂਦੇ ਸੀ।
ਹੂੰ। ਹੂੰ।
ਨਲਕਾ ਲਾਉਣ ਵਾਸਤੇ ਸੀ, ਉਦੋਂ ਪਾਣੀ ਨਲਕਾ ਚੱਲਦੇ ਸੀਗੇ।
ਅੱਛਾ ਜੀ।
ਤੇ ਮੈਂ ਸਾਰੇ ਪੈਸੇ ਟੋਟਲ, ਮੈਂ ਕਦੇ ਪੈਸਾ ਲੈਪਸ ਨਹੀਂ ਸੀ ਹੋਣ ਦਿੱਤਾ।
ਹੂੰ।
ਜਿੰਨੇ ਪੈਸੇ ਆਉਣੇ, ਭਾਵੇਂ ਉਹ ਸੈਂਟਰ ਗੌਰਮੈਂਟ ਦੀ ਸਕੀਮ ਦੇ ਸੀ ਤੇ ਭਾਵੇਂ ਸਟੇਟ ਗੌਰਮੈਂਟ ਦੇ।
ਹੂੰ। ਹੂੰ।
ਮੇਰੇ ਤੇ ਆਸ਼ੀਰਵਾਦ ਵਧੀਆ ਸੀ। ਮੁੱਖ ਮੰਤਰੀ ਉਦੋਂ ਕਾਂਗਰਸ ਪਾਰਟੀ ਦੇ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਾ ਵਧੀਆ ਹੱਥ ਸੀਗਾ।
ਹੂੰ।
ਉਸ ਸਮੇਂ ਦੇ ਵਿੱਚ ਮੈਨੂੰ ਇੱਕ ਭ੍ਰਿਸ਼ਟ ਭ੍ਰਿਸ਼ਟਾਚਾਰ ਤਾਂ ਖੈਰ ਸ਼ੁਰੂ ਤੋਂ ਚੱਲਦਾ ਆਇਆ, ਲੇਕਿਨ ਇੱਕ ਪਟਵਾਰੀ ਸੀਗਾ, ਉਹਨੂੰ ਮੈਂ ਹੀ ਲਵਾਇਆ ਉਸ ਹਲਕੇ ਦੇ ਵਿੱਚ, ਤੇ ਮੈਂ ਹੀ ਉਹਨੂੰ ਕੰਮ ਕਿਹਾ, ਤੇ ਮੇਰੇ ਬੰਦੇ ਕੋਲੋਂ ਹੀ ਉਹ ਪੈਸਿਆਂ ਦੇ ਸੌਦੇ ਲੱਗ ਗਿਆ ਕਰਨ।
ਹੂੰ। ਅੱਛਾ ਜੀ। ਹੂੰ। ਹੂੰ। ਭ੍ਰਿਸ਼ਟਾਚਾਰ ਹੋਣ ਲੱਗ ਗਿਆ।
ਭ੍ਰਿਸ਼ਟਾਚਾਰ ਹੋਣ ਲੱਗ ਗਿਆ।
ਹੂੰ।
ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਹੀ ਲਵਾਇਆ ਹੋਵੇ ਤੇ ਮੇਰੇ ਕਹਿਣ ਤੇ ਕੰਮ ਨਾ ਕਰੇ।
ਹੂੰ।
ਤੇ ਫਿਰ ਮੈਂ ਉਹਨੂੰ ਬੁਲਾ ਕੇ ਸਮਝਾਇਆ, ਉਹ ਨਾ ਸਮਝਿਆ ਤੇ ਫਿਰ ਉਹ ਵਿਜੀਲੈਂਸ ਨੂੰ ਫੜਾਇਆ ਸੀ।
ਹੂੰ।
ਮੇਰੇ ਖਿਲਾਫ ਪਟਵਾਰੀ ਯੂਨੀਅਨ ਦੋ ਮਹੀਨੇ ਬੈਠੇ ਰਹੇ।
ਅੱਛਾ, ਦੋ ਮਹੀਨੇ ਧਰਨਾ ਲੱਗਿਆ।
ਦੋ ਮਹੀਨੇ ਮੇਰੇ ਖਿਲਾਫ ਕਿ ਚੇਅਰਮੈਨ ਨੇ ਗਲਤ ਫੜਾਇਆ ਤੇ ਚੇਅਰਮੈਨ ਨੂੰ ਅਹੁਦੇ ਤੋਂ ਲਹਾਓ।
ਹੂੰ। ਹੂੰ।
ਲੇਕਿਨ ਮੈਨੂੰ ਮੁੱਖ ਮੰਤਰੀ ਪੰਜਾਬ ਨੇ ਬੁਲਾ ਕੇ ਸ਼ਾਬਾਸ਼ ਵੀ ਦਿੱਤੀ ਤੇ ਕਿਹਾ ਕਿ ਐਸੇ ਲੋਕਾਂ ਨੂੰ ਛੱਡਣਾ ਨਹੀਂ। ਮੈਨੂੰ ਉਦੋਂ ਬਾਅਦ ਹੋਰ ਹੌਸਲਾ ਹੋ ਗਿਆ।
ਅੱਛਾ, ਤੁਹਾਨੂੰ ਮੁੱਖ ਮੰਤਰੀ ਜੀ ਨੇ ਬੁਲਾਇਆ?
ਹਾਂ, ਬਹੁਤ ਹੌਸਲਾ ਹੋ ਗਿਆ।
ਹੂੰ।
ਸਮਰਾ ਜੀ ਉਦੋਂ ਮਾਲ ਮੰਤਰੀ ਸੀਗੇ ਤੇ ਉਹਨਾਂ ਨੇ ਵੀ ਬੁਲਾਇਆ ਤੇ ਮੈਨੂੰ ਸੀਐਮ ਸਾਹਿਬ ਨੂੰ ਬੁਲਾਇਆ।
ਹੂੰ। ਹੂੰ।
ਬੜਾ ਅੱਛਾ, ਮਤਲਬ ਮੈਨੂੰ ਉਸ ਬਾਰੇ ਹੌਸਲਾ ਮਿਲਿਆ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਲੜਾਈ ਲੜਦਾ ਉਹਨੂੰ ਐਪਰੀਸ਼ੀਏਟ ਕੀਤਾ ਹੀ ਜਾਂਦਾ।
ਹੂੰ। ਹੂੰ। ਜਿਵੇਂ ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰੀ ਹੈ ਜੀ, ਤੁਸੀਂ ਕਿਹਾ ਕਿ ਵੀ ਮੇਰਾ ਜਿਹੜਾ ਸਿਆਸੀ ਸਫ਼ਰ ਆ ਉਹ ਦੋ ਹਜ਼ਾਰ ਤਿੰਨ ਤੋਂ ਹੀ ਮੇ ਵੀ ਸ਼ੁਰੂ ਹੋ ਗਿਆ ਸੀਗਾ ਤੇ ਅੱਜ ਦੋ ਹਜ਼ਾਰ ਪੱਚੀ ਆ, ਉਦੋਂ ਦੀਆਂ ਸਰਕਾਰਾਂ ਤੇ ਅੱਜ ਦੀਆਂ ਸਰਕਾਰਾਂ 'ਚ ਕੀ ਫਰਕ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਹੁਣ ਤਾਂ ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਕਾਰਵਾਈ ਹੁੰਦੀ ਦੇਖ ਰਹੇ ਹਾਂ।
ਹਰਵਿੰਦਰ ਜੀ, ਹੁਣ ਸਿਸਟਮ ਅਸਲ ਦੇ ਵਿੱਚ ਉਦੋਂ ਤੋਂ ਬਦਲ ਗਿਆ।
ਹੂੰ।
ਉਦੋਂ ਮੈਨੂਅਲ ਸਿਸਟਮ ਸੀ ਸਾਰਾ, ਹੁਣ ਬਹੁਤ ਕੁਝ ਚੱਲ ਪਿਆ, ਸੋਸ਼ਲ ਮੀਡੀਆ ਚੱਲ ਪਿਆ, ਉਦੋਂ ਹੈ ਨਹੀਂ ਸੀ।
ਹੂੰ। ਹੂੰ।
ਮੋਬਾਈਲ ਆ ਗਿਆ ਸੀ ਲੇਕਿਨ ਇੰਨੀ ਵਰਤੋਂ ਨਹੀਂ ਸੀ ਉਹਦੀ, ਮੋਬਾਈਲ ਦੀ ਇੰਨੀ ਵਾਕਫੀਅਤ ਨਹੀਂ ਸੀ।
ਹੂੰ। ਹੂੰ। ਹੂੰ।
ਹੁਣ ਬਹੁਤ ਜ਼ਿਆਦਾ ਲੋਕ ਵੀ ਅਵੇਅਰ ਹੋ ਗਏ ਤੇ ਭ੍ਰਿਸ਼ਟਾਚਾਰ ਵੀ ਬਹੁਤ ਅਵੇਅਰ ਹੋ ਗਏ, ਜਿਹੜੇ ਲੈਣ ਵਾਲੇ ਆ ਉਹ ਵੀ ਬੜੇ ਹੋਰ ਨਵੇਂ ਨਵੇਂ ਢੰਗ ਤਰੀਕਿਆਂ ਦੇ ਨਾਲ ਲੈਣ ਲੱਗ ਗਏ।
ਹੂੰ। ਹੂੰ।
ਆ ਤੁਸੀਂ ਪਿੱਛੇ ਹੁਣੇ ਹੀ ਆ ਮੇਰੀ ਇਸੇ ਹੁਣ ਮੈਂ chairman market committee Sirhind Fatehgarh Sahib ਆ, ਤੇ ਮੇਰੇ ਧਿਆਨ ਦੇ ਵਿੱਚ ਪਿਛਲੇ ਸਾਲ ਡੇਢ ਸਾਲ ਹੋ ਗਿਆ ਧਿਆਨ ਚ ਆਇਆ ਕਿ ਇੱਕ ਜਿਹੜਾ ਸੀ ਸਾਡੇ ਪੰਜਾਬ ਗੌਰਮੈਂਟ ਦੇ ਮਹਿਕਮੇ ਦਾ ਹੀ ਸੀਗਾ, ਮੈਨੇਜਰ ਸੀਗਾ, ਤੇ ਉਹਨੇ ਭ੍ਰਿਸ਼ਟਾਚਾਰ ਕੀਤਾ ਚਨਾਰਥਲ ਅਨਾਜ ਮੰਡੀ ਦੇ ਵਿੱਚ ਹਾਂ ਤੇ ਉਹ ਮੇਰੇ ਧਿਆਨ 'ਚ ਲਿਆਂਦਾ ਆੜ੍ਹਤੀਆਂ ਨੇ, ਮੇਰੇ ਕੋਲ ਆੜ੍ਹਤੀ ਇਕੱਠੇ ਹੋ ਕੇ ਆਏ, ਮੈਂ ਉਹਨੂੰ ਬੁਲਾਇਆ, ਪੁੱਛਿਆ, ਤੇ ਉਹ ਬਕਾਇਦਾ ਤੁਸੀਂ ਵੀ ਸ਼ਾਇਦ ਟੈਲੀਕਾਸਟ ਕੀਤੀ ਜਾਂ ਅਖਬਾਰਾਂ ਦੇ ਵਿੱਚ ਤੇ ਚੈਨਲਾਂ ਤੇ ਚੱਲੀ ਖਬਰ, ਮੈਂ ਉਹ ਤੋਂ ਆਪਣੇ ਦਫ਼ਤਰ ਦੇ ਵਿੱਚ ਪੈਸੇ ਕੈਸ਼ ਵਾਪਸ ਕਰਵਾਏ ਸੀ।
ਹੂੰ। ਜੀ। ਹੂੰ। ਅੱਜ ਤੋਂ ਡੇਢ ਸਾਲ ਪਹਿਲਾਂ। ਜੀ। ਹੂੰ। ਹੂੰ। ਅੱਛਾ ਜੀ।
ਅੱਜ ਤੱਕ ਰਿਕਾਰਡ ਹੈ, ਉਹਨੇ ਟੇਬਲ ਤੇ ਰੱਖ ਕੇ ਪੈਸੇ ਵਾਪਸ ਕੀਤੇ ਸੀਗੇ ਤੇ ਮਾਫੀ ਮੰਗੀ ਸੀ।
ਹੂੰ। ਅੱਛਾ ਜੀ। ਹੂੰ।
ਖੈਰ ਉਹਦੇ ਖਿਲਾਫ ਕਾਰਵਾਈ ਹੋਈ, ਸਸਪੈਂਡ ਵੀ ਹੋਇਆ ਤੇ ਇੱਥੋਂ ਫਿਰ ਉਹ ਬਦਲੀ ਵੀ ਕਰਾ ਗਿਆ।
ਹੂੰ। ਜੇ ਮੰਨ ਲਓ ਜੀ ਕੋਈ ਸਿਆਸੀ ਲੀਡਰ ਜਾਂ ਕੋਈ ਸਿਆਸੀ ਆਗੂ ਅਜਿਹਾ ਹਰਕਤ ਕਰਦਾ, ਤੁਸੀਂ ਉਹਨਾਂ ਦੇ ਵੀ ਖਿਲਾਫ ਬੋਲੋਗੇ ਜੀ?
ਵੇਖੋ, ਕੱਲਾ ਬੋਲੂੰਗਾ ਨਹੀਂ ਹਰਵਿੰਦਰ ਜੀ, ਮੈਂ ਕੱਟੜ ਵਿਰੋਧੀ ਹਾਂ ਭ੍ਰਿਸ਼ਟਾਚਾਰ ਦਾ।
ਹੂੰ। ਹੂੰ। ਹੂੰ।
ਇਹ ਗੱਲ ਤੁਹਾਨੂੰ ਚੈਨਲ ਦੇ ਤੁਹਾਡੇ ਤੇ ਦੱਸ ਦੇਣੀ ਚਾਹੁੰਦਾ ਕਿ ਮੈਂ ਬਿਲਕੁਲ ਨਾ ਬਰਦਾਸ਼ਤ ਕਰਦਾ ਔਰ ਨਾ ਮੈਂ ਐਸੇ ਲੋਕਾਂ ਨੂੰ ਪਸੰਦ ਕਰਦਾ।
ਹੂੰ। ਹੂੰ। ਹੂੰ।
ਬਹੁਤ ਸਿਆਸੀ ਲੀਡਰ ਨੇ ਜਿਹੜੇ ਕਰਪਟ ਅਫਸਰਾਂ ਨੂੰ ਆਪਣੇ ਇਲਾਕਿਆਂ ਦੇ ਵਿੱਚ ਲਿਆ ਲਿਆ ਕੇ ਲਾਉਂਦੇ ਨੇ, ਉਹਨਾਂ ਦੇ ਰਾਹੀਂ ਕਰਪਸ਼ਨ ਕਰਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਐਸੀਆਂ ਹਰਕਤਾਂ ਕਰਦੇ ਨੇ ਜਿਹੜੀਆਂ ਲੋਕ ਵਿਰੋਧੀ ਨੇ।
ਹੂੰ।
ਦੇਖੋ, ਸਾਨੂੰ ਪਬਲਿਕ ਨੇ ਐਡੇ ਐਡੇ ਉੱਚੇ ਅਹੁਦੇ ਦਿੱਤੇ ਆ, ਸਾਨੂੰ ਐਡਾ ਮਾਣ ਸਨਮਾਨ ਦਿੱਤਾ ਹੈ, ਤੇ ਫਿਰ ਅਸੀਂ ਕੀ ਭ੍ਰਿਸ਼ਟਾਚਾਰ ਕਰਕੇ ਮੂੰਹ ਕਾਲਾ ਕਰਵਾਉਣਾ ਹੈ?
ਹੂੰ। ਹੂੰ। ਬਿਲਕੁਲ ਜੀ।
ਸਾਨੂੰ ਸੋਚਣਾ ਚਾਹੀਦਾ ਕਿ ਜਿਹੜੇ ਸਿਆਸੀ ਬੰਦਿਆਂ ਨੂੰ ਅਹੁਦੇ ਮਿਲਦੇ ਆ, ਉਹ ਕੋਈ ਐਵੇਂ ਨਹੀਂ, ਉਹ ਪਬਲਿਕ ਉਹਨਾਂ ਤੇ ਭਰੋਸਾ ਕਰਦੀ।
ਤੁਸੀਂ ਕਿਹੜੇ ਹੋਰ ਸਰਕਾਰੀ ਅਹੁਦਿਆਂ ਤੇ ਹੋ ਜੀ? ਕਿਹੜੇ ਕਿਹੜੇ ਸਰਕਾਰੀ ਅਹੁਦੇ ਹੋਰ ਤੁਹਾਨੂੰ ਮਿਲੇ ਹੋਏ ਸੀ ਜੀ?
ਮੈਂ ਪਹਿਲਾਂ ਚੇਅਰਮੈਨ ਪੰਚਾਇਤ ਸਮਿਤੀ ਰਿਹਾ ਜੀ, ਹੁਣ ਸੈਕਿੰਡ ਟਾਈਮ ਮੈਂ ਚੇਅਰਮੈਨ ਮਾਰਕੀਟ ਕਮੇਟੀ ਸਰਹਿੰਦ ਫਤਿਹਗੜ੍ਹ ਸਾਹਿਬ ਹਾਂ।
ਹੂੰ। ਹੂੰ। ਹੂੰ।
ਅਤੇ ਬਾਕੀ ਮੈਂ ਆਪਣੀ ਪਾਰਟੀ ਦਾ ਸਟੇਟ ਸਪੋਕਸਪਰਸਨ ਵੀ ਹਾਂ, ਉਹ ਤੁਸੀਂ ਮੈਨੂੰ ਚੈਨਲਾਂ 'ਤੇ ਦੇਖਦੇ ਹੀ ਹੋ ਰੋਜ਼।
ਹੂੰ। ਹੂੰ।
ਪਾਰਟੀ ਦੀ ਅਤੇ ਆਪਣੀ ਸਰਕਾਰ ਦੀ ਲੜਾਈ ਲੜਦਾ।
ਹੂੰ।
ਪੰਜਾਬ ਸਰਕਾਰ ਦੇ ਜੋ ਵੀ ਮੁੱਦੇ ਹੁੰਦੇ ਆ, ਜੋ ਖਿਲਾਫ ਦੂਜੀ ਵਿਰੋਧੀ ਪਾਰਟੀਆਂ ਉਠਾਉਂਦੀਆਂ ਨੇ।
ਫਿਰ ਤੁਹਾਨੂੰ ਕਾਫੀ ਚੈਲੰਜ ਵੀ ਮਿਲਦੇ ਹੋਣੇ ਆ ਜੀ।
ਦੇਖੋ, ਮੇਰੀ ਸੁਣੋ ਗੱਲ, ਮੈਂ ਨਾ ਥੋੜ੍ਹੇ ਦਿਨ ਹੋਏ ਤੁਹਾਨੂੰ ਹਰਵਿੰਦਰ, ਮੈਂ ਦੱਸਣਾ ਚਾਹੁੰਦਾ, ਇੱਕ ਦਿਨ ਐਸਾ ਆਇਆ ਜਿੱਦਣ ਦੂਜੀਆਂ ਸਾਰੀਆਂ ਪਾਰਟੀਆਂ ਦੇ, ਮੈਂ ਦੱਸ ਦਿਆਂ ਕਿ ਸਾਰਿਆਂ ਦੇ ਵਕੀਲ, ਸਾਰੇ ਐਡਵੋਕੇਟ, ਤੇ ਮੈਂ ਇਕੱਲਾ ਸਿੰਪਲ ਜੱਟ, ਪਾਰਟੀ ਦਾ ਵਰਕਰ ਆਰਡੀਨਰੀ, ਤੇ ਉਹ ਸਾਰੇ ਮੈਨੂੰ ਪੂਰੀਆਂ ਇੱਲਾਂ ਵਾਂਗੂ ਪੈ ਗਏ, ਘੇਰਨ ਤੇ ਆ ਗਏ ਮੈਨੂੰ।
ਹੂੰ। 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 ਹੂੰ।
ਮੈਂ ਫਿਰ ਅਖੀਰ ਨੂੰ ਇਹ ਗੱਲ ਨੂੰ ਮੈਨੂੰ ਜਦੋਂ ਘੇਰਨ ਤੇ ਆ ਗਏ, ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਤੁਸੀਂ ਸਾਰੇ ਵਕੀਲ ਹੋ ਨਾ, ਤੇ ਜਦੋਂ ਮੈਂ ਜਵਾਬ ਮੰਗੇ ਉਹਨਾਂ ਕੋਲੋਂ ਜਵਾਬ ਮੇਰੇ ਦਿੱਤੇ ਨਾ ਗਏ।
ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕੀਤਾ
ਹੂੰ।
ਕਿ ਵਕੀਲ ਜਿਹੜੇ ਹੁੰਦੇ ਆ ਉਹ ਦੋਸ਼ੀਆਂ ਨੂੰ, ਭਾਵੇਂ ਉਹਨੇ ਕਿੱਡਾ ਵੱਡਾ ਕਾਤਲ ਨੂੰ ਵੀ ਬਚਾਉਣ ਵਾਸਤੇ ਲੋਕ ਉਹਨਾਂ ਨੂੰ ਕਰਦੇ ਆ, ਰੇਪ ਦਾ ਕੋਈ ਕੇਸ ਆ ਜੇ ਤਾਂ ਰੇਪਿਸਟ ਵੀ ਵਕੀਲ ਕਰਦਾ ਹੈ,
ਹੂੰ। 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 ਵਕੀਲ ਕਰਦਾ, ਬਿਲਕੁਲ।
ਤੇ ਜੇ ਕੋਈ ਕੁੱਟਮਾਰ ਚ ਆ ਜੇ ਜਾਂ ਕਿਸੇ ਵੀ ਕੇਸ ਦੇ ਵਿੱਚ ਆ ਜੇ, ਤੁਸੀਂ ਤਾਂ ਬਚਾਉਣ ਦਾ ਕੰਮ ਕਰਦੇ ਹੋ।
ਹੂੰ।
ਤੁਸੀਂ ਤਿੰਨੇ ਜਣੇ ਬੈਠੇ ਹੋ, ਤੁਹਾਡੀਆਂ ਪਾਰਟੀਆਂ ਨੇ ਮਾੜੇ ਕੰਮ ਕੀਤੇ ਆ, ਤੁਸੀਂ ਬਚਾਉਣ ਵਾਸਤੇ ਮੇਰੇ ਨਾਲ ਡਿਬੇਟ ਤੇ ਬੈਠੇ ਹੋ। ਉਹਨਾਂ ਕੋਲ ਇੱਕ ਵੀ ਜਵਾਬ ਨਹੀਂ ਸੀ।
ਹੂੰ।
ਸਾਰੇ ਪਿੱਛੇ ਹਟ ਗਏ, ਚੁੱਪ ਕਰ ਗਏ, ਬਿਲਕੁਲ ਸਾਇਲੈਂਟ ਹੋ ਗਏ ਦੋ ਮਿੰਟ ਵਾਸਤੇ, ਬਿਲਕੁਲ ਹੀ ਕੋਈ ਨਹੀਂ ਬੋਲਿਆ।
ਹੂੰ। ਹੂੰ।
ਉਹਦਾ ਜਵਾਬ ਹੀ ਨਹੀਂ ਸੀ ਉਹਨਾਂ ਕੋਲੇ ਕੋਈ ਵੀ, ਕਿਉਂਕਿ ਅਸੀਂ ਗਰਾਊਂਡ ਲੈਵਲ ਤੇ ਧਰਤੀ ਤੋਂ ਉੱਠੇ ਹੋਏ ਕੰਮ ਕਰਨ ਵਾਸਤੇ ਤੇ ਸਾਨੂੰ ਲੋਕਾਂ ਨੇ ਮਾਣ ਤਾਣ ਬਖਸ਼ਿਆ, ਸਤਿਕਾਰ ਦਿੱਤਾ, ਤੇ ਆਪਣੇ ਮਾਣ ਸਤਿਕਾਰ ਦੇ ਨਾਲ ਲੋਕਾਂ ਨੇ ਜੋ ਲੋਕਾਂ ਦੀਆਂ ਉਮੀਦਾਂ ਨੇ ਸਾਥੋਂ, ਆਸਾਂ ਨੇ, ਉਹਨਾਂ ਨੂੰ ਬਿਲਕੁਲ ਪੂਰੀਆਂ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ।
ਹੂੰ। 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 ਹੂੰ।
ਮੇਰੀ ਪਾਰਟੀ ਆਮ ਆਦਮੀ ਪਾਰਟੀ ਹੈ, ਬੜਾ ਸਤਿਕਾਰ ਦਿੱਤਾ।
ਹੂੰ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਪਾਰਟੀ ਨੇ ਹਰਵਿੰਦਰ ਜੀ ਸਪੋਕਸਪਰਸਨ ਲਾਤਾ ਸੀ, ਉਦੋਂ ਮੈਂ ਜ਼ਿਲ੍ਹਾ ਪ੍ਰਧਾਨ ਵੀ ਸੀਗਾ, ਤੇ ਮੈਂ ਤਕੜੇ ਹੋ ਕੇ ਲੜਾਈ ਲੜੀ।
ਅੱਛਾ ਜੀ। ਅੱਛਾ ਜੀ। ਹੂੰ।
ਇੱਕੀ ਤੱਕ ਪਿਛਲੀ ਸਰਕਾਰ ਸੀ, ਪਿਛਲੇ ਐਮ ਐਲ ਏ ਨੇ ਮੈਨੂੰ ਪਰਿਵਾਰ ਸਮੇਤ, ਮੇਰੇ ਬੱਚਿਆਂ ਸਮੇਤ ਮੈਨੂੰ ਨਜਾਇਜ਼ ਕੇਸ ਦੇ ਵਿੱਚ ਕਈ ਦਿਨ ਬੰਦ ਕਰਾ ਕੇ ਰੱਖਿਆ ਥਾਣੇ ਜੇਲ੍ਹ, ਨਜਾਇਜ਼ ਕੇਸ ਪਾਏ ਬਿਲਕੁਲ ਲੋਕ ਹਿੱਤ ਦੇ ਕੰਮ ਵਾਸਤੇ।
ਹੂੰ। ਅੱਛਾ, ਤੁਹਾਡੇ ਤੇ ਕੇਸ ਵੀ ਹੋਏ? ਹੂੰ। ਹੂੰ।
ਮੇਰੇ ਬੇਟੇ ਨੇ ਇਲੈਕਸ਼ਨ ਲੜੀ ਸੀ ਤੇ ਉਸ ਵੇਲੇ ਦੇ ਐਮ ਐਲ ਏ ਨੇ ਤੇ ਉਹਦਾ ਜਿਹੜਾ ਉੱਥੋਂ ਨੇ ਸਾਡੇ ਪਰਚੇ ਕਾਗਜ਼ ਰੱਦ ਕਰਕੇ ਉਹਨੂੰ ਡਿਕਲੇਅਰ ਕਰਾਤਾ ਸੀ ਐਮ ਸੀ ਨੂੰ, ਤੇ ਉਹਨਾਂ ਨੇ ਰਲ ਮਿਲ ਕੇ ਸਾਡੇ ਖਿਲਾਫ ਜਾਲੀ, ਉਸ ਵੇਲੇ ਦਾ ਐਸ ਡੀ ਐਮ ਸੀ, ਉਹਨਾਂ ਨੇ ਨਕਲੀ ਕੇਸ ਬਣਾ ਕੇ ਤੇ ਉਹ ਸਾਨੂੰ ਜਿਹੜਾ ਸੀ ਉਹ ਥਾਣੇ ਤੇ ਜੇਲ੍ਹ ਭੇਜਿਆ।
ਹੂੰ। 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 ਹੂੰ।
ਲੇਕਿਨ ਮੈਂ ਫਿਰ ਵੀ ਹੌਸਲਾ ਨਹੀਂ ਹਾਰਿਆ।
ਹੂੰ
ਮੇਰੀ ਪਾਰਟੀ ਨੇ ਮੈਨੂੰ ਬੜਾ ਮਾਣ ਤਾਣ ਬਖਸ਼ਿਆ, ਬੜਾ ਸਤਿਕਾਰ ਦਿੱਤਾ ਤੇ ਜੋ ਮੈਂ ਪਾਰਟੀ ਵਾਸਤੇ ਕੀਤਾ, ਮੈਨੂੰ ਪਾਰਟੀ ਨੇ ਬਹੁਤ ਵਧੀਆ ਅੱਛੇ ਰੁਤਬੇ ਤੇ ਮੈਨੂੰ ਰੱਖਿਆ।
ਬਿਲਕੁਲ ਬਿਲਕੁਲ। ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਵੀ ਮੈਨੂੰ ਬਹੁਤ ਪਿਆਰ, ਬਹੁਤ ਸਹਿਯੋਗ ਮਿਲਿਆ, ਕਿਉਂਕਿ ਇੱਕ ਬੰਦਾ ਪਾਰਟੀ ਦੇ ਨਾਲ ਹੈ ਤੇ ਪਾਰਟੀ ਇੱਕ ਬੰਦੇ ਦੇ ਨਾਲ ਵੀ ਜੁੜੀ ਹੁੰਦੀ ਹੈ।
ਮੈਂ ਬਿਲਕੁਲ ਪਾਰਟੀ ਦਾ ਬਿਲਕੁਲ ਲਾਇਲ ਤੇ ਵਫਾਦਾਰ।
ਹੂੰ
ਮੈਂ ਨਹੀਂ ਬਰਦਾਸ਼ਤ ਕਰਦਾ। ਲੋਕ ਆਉਂਦੇ ਜਾਂਦੇ ਆ, ਸੈਰ ਸਪਾਟਾ ਕਰਕੇ ਫੇਰ ਆ ਜਾਂਦੇ ਆ, ਚਲੇ ਜਾਂਦੇ ਆ, ਲੇਕਿਨ ਮੈਂ ਜਿੱਦਣ ਦਾ ਪਾਰਟੀ ਨਾਲ ਜੁੜਿਆ, ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਨੇ ਵੀ ਮੈਨੂੰ ਪਿੱਠ ਨਹੀਂ ਦਿਖਾਈ ਤੇ ਮੈਂ ਵੀ ਆਮ ਆਦਮੀ ਪਾਰਟੀ ਨੂੰ ਕਦੇ ਪਿੱਠ ਨਹੀਂ ਦਿਖਾਈ।
ਹੂੰ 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 ਹੂੰ
ਤੇ ਮੈਂ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਪੂਰੀ ਤਰ੍ਹਾਂ ਸਮਰਪਿਤ ਹਾਂ।
ਬਿਲਕੁਲ।
ਹੁਣ ਇਸ ਵੇਲੇ ਪਾਰਟੀ ਨੇ ਮੈਨੂੰ ਜ਼ਿਲ੍ਹੇ ਦਾ ਮੀਡੀਆ ਦਾ ਸਾਰਾ ਚਾਰਜ ਦਿੱਤਾ ਹੈ।
ਹੂੰ
ਮੈਂ ਐਜ਼ ਏ ਜ਼ਿਲ੍ਹਾ ਇੰਚਾਰਜ ਮੀਡੀਆ ਵੀ ਦੇਖ ਰਿਹਾ ਪਾਰਟੀ ਦਾ, ਤੇ ਤੁਹਾਡੇ ਕੋਲ ਵੀ ਆਉਣਾ ਤੇ ਹੋਰ ਵੀ ਸਾਰੀਆਂ ਚੈਨਲਾਂ ਤੇ ਵੀ ਦੇਖਦਾ।
ਹੂੰ
ਸਪੋ ਐਜ਼ ਏ ਸਪੋਕਸ ਪਰਸਨ ਮੈਂ ਚੈਨਲਾਂ ਤੇ ਵੀ ਡਿਬੇਟ ਕਰਦਾ।
ਵਿਰੋਧੀ ਤਾਂ ਕਹਿੰਦੇ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਤਾਂ ਭੱਜ ਰਹੇ ਨੇ ਕਹਿੰਦੇ।
ਨਹੀਂ, ਇਹ ਉਹਨਾਂ ਦਾ ਭੁਲੇਖਾ ਹੈ।
ਹੂੰ
ਆਮ ਆਦਮੀ ਪਾਰਟੀ ਐਸੀ ਪਾਰਟੀ ਹੈ ਜੀ, ਮਤਲਬ ਅਸੀਂ ਦਿਖਾਵਾ ਨਹੀਂ ਇੰਨਾ ਜ਼ਿਆਦਾ ਉਸ ਤਰੀਕੇ ਨਾਲ ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ ਤੇ ਲੋਕ ਸਾਡੇ ਨਾਲ ਜੁੜੇ ਹੋਏ ਆ।
ਮਤਲਬ ਗਰਾਊਂਡ ਲੈਵਲ ਤੇ ਹੀ ਜੁੜੇ ਹੋਏ ਹੋ। ਹੂੰ ਹੂੰ
ਦੇਖੋ, ਮੇਰੀ ਪਾਰਟੀ ਨੇ ਵਾਅਦਾ ਕੀਤਾ ਸੀ ਛੇ ਸੌ ਯੂਨਿਟਾਂ, ਤਿੰਨ ਸੌ ਯੂਨਿਟ ਹਰ ਮਹੀਨੇ ਬਿਜਲੀ ਫ੍ਰੀ ਦੇਣੀ, ਤੇ ਦੇ ਰਹੇ ਹਾਂ।
ਹੂੰ ਹੂੰ ਹੂੰ
ਜ਼ਿਮੀਂਦਾਰਾਂ ਨਾਲ ਕਿਹਾ ਸੀਗਾ ਕਿ ਅਸੀਂ ਜਿਹੜੀ ਤੁਹਾਨੂੰ ਫ੍ਰੀ ਬਿਜਲੀ ਮਿਲ ਰਹੀ ਆ ਉਹ ਬਿਲਕੁਲ ਨਹੀਂ ਬੰਦ ਕਰਾਂਗੇ, ਉਲਟਾ ਬਿਜਲੀ ਦਿਨ ਦੇ ਵਿੱਚ, ਇਹ ਦੇਖੋ ਪਿਛਲੀਆਂ ਜਿੰਨੀਆਂ ਸਰਕਾਰਾਂ ਸੀ, ਭਾਵੇਂ ਅਕਾਲੀ ਸੀ, ਭਾਵੇਂ ਕਾਂਗਰਸ ਪਾਰਟੀ ਸੀ, ਭਾਵੇਂ ਬੀਜੇਪੀ ਅਕਾਲੀ ਸੀ, ਸਾਰੇ ਜ਼ਿਮੀਂਦਾਰਾਂ ਨੂੰ ਪਰੇਸ਼ਾਨ ਕਰਦੇ ਸੀ, ਜ਼ਿਮੀਂਦਾਰੀ ਨਾਲ ਦੁਸ਼ਮਣੀ ਕਰਦੇ ਸੀ।
ਹੂੰ ਹੂੰ
ਹਮੇਸ਼ਾ ਹੀ ਰਾਤ ਨੂੰ ਕਦੇ ਗਿਆਰਾਂ ਵਜੇ ਬਿਜਲੀ ਦੇ ਦੇਣੀ, ਕਦੇ ਦੋ ਵਜੇ ਦੇ ਦੇਣੀ, ਕਦੇ ਇੱਕ ਵਜੇ। ਕਈਆਂ ਨੇ ਜਾਗਣਾ, ਕਈਆਂ ਨੇ ਜਾਗਣ ਤੋਂ ਰਹਿ ਜਾਣਾ, ਲੱਗਣਾ ਹੀ ਨਾ।
ਹੂੰ
ਸੱਪਾਂ ਦੀਆਂ ਸਿਰੀਆਂ ਫੇਂਹਦੇ ਸਾਡੇ ਜ਼ਿਮੀਂਦਾਰ ਜਿਹੜੇ ਜੱਟ ਸੀਗੇ, ਉਹ ਫਿਰੀ ਜਾਂਦੇ ਸੀ, ਕਈਆਂ ਦੇ ਬਹੁਤ ਨੁਕਸਾਨ ਹੋ ਜਾਂਦੇ ਸੀ।
ਹੂੰ
ਲੇਕਿਨ ਸਾਡੀ ਸਰਕਾਰ ਨੇ ਫੈਸਲਾ ਕੀਤਾ।
ਹੂੰ
ਹੁਣ ਦੇਖੋ ਦਿਨ 'ਚ ਦਿੰਦੇ ਆ ਬਿਜਲੀ, ਦਿਨੇ ਚੱਲਦੀਆਂ ਨੇ ਮੋਟਰਾਂ।
ਹੂੰ
ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ, ਬਿਲਕੁਲ ਦਿਨ 'ਚ ਮੋਟਰਾਂ ਚੱਲਦੀਆਂ ਨੇ।
ਹੂੰ
ਜ਼ਿਮੀਂਦਾਰ ਕਿਉਂ ਨਾ ਦਿਨ 'ਚ ਵਰਤੇ?
ਹੂੰ
ਜ਼ਿਮੀਂਦਾਰ ਜਿਹੜਾ ਹੈ ਉਹ ਉਹਨੂੰ ਵੀ ਓਨੇ ਹੀ ਅਧਿਕਾਰ ਨੇ।
ਹੂੰ
ਜਿਹੜੀ ਉਹ ਤੋਂ ਬਾਅਦ ਅਸੀਂ ਲੇਡੀਜ਼ ਦਾ ਫ੍ਰੀ ਜਿਹੜਾ ਬੱਸ ਦਾ ਹੈਗਾ ਸਫ਼ਰ, ਉਹ ਪਿਛਲੀ ਸਰਕਾਰ ਵੇਲੇ ਸ਼ੁਰੂ ਹੋਇਆ ਸੀ, ਵਾਅਦਾ ਕੀਤਾ ਸੀ ਕਿ ਚਾਲੂ ਰੱਖਾਂਗੇ, ਚਾਲੂ ਚੱਲ ਰਿਹਾ।
ਹੂੰ ਹੂੰ ਢਿੱਲੋਂ ਸਾਹਿਬ, ਇਹ ਵੀ ਸੁਣਨ ਚ ਆਇਆ ਸੀ ਕਿ ਜਿਹੜੀ ਸੜਕਾਂ ਮੁਰੰਮਤ ਦੇ ਲਈ ਕਿਹਾ ਗਿਆ ਸੀ, ਉਹਨਾਂ ਦੇ ਵਿੱਚ ਵੀ ਤੁਸੀਂ ਯੋਗਦਾਨ ਪਾਇਆ ਜੀ।
ਇਹ ਜਿਹੜਾ ਸੜਕਾਂ ਦਾ ਪੇਂਡੂ ਲਿੰਕ ਸੜਕਾਂ ਨੇ ਜੀ, ਸਾਰੀਆਂ ਮਾਰਕੀਟ ਕਮੇਟੀ ਦਾ ਪੈਸਾ ਲੱਗਦਾ ਇਹਨਾਂ ਦੇ ਵਿੱਚ।
ਹੂੰ
ਅਸਲ ਦੇ ਵਿੱਚ ਆਰਡੀਐਫ ਜਿਹੜਾ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਸਾਰਾ ਹੀ ਮਾਰਕੀਟ ਕਮੇਟੀਆਂ ਦੀ ਫੀਸ ਜਿਹੜੀ ਹੁੰਦੀ ਹੈ ਉਹੀ ਲੱਗਦੀ ਹੈ।
ਹੂੰ ਹੂੰ
ਮੇਰੇ ਹਲਕੇ ਦੇ ਵਿੱਚ ਫਤਿਹਗੜ੍ਹ ਸਾਹਿਬ ਮੇਰਾ ਹਲਕਾ ਜਿਹੜਾ ਪੈ ਜਾਂਦਾ ਹੈ, ਇਹਦੇ ਵਿੱਚ ਚੁਤਾਲੀ ਸੜਕਾਂ ਜਿਹੜੀਆਂ ਨੇ ਉਹ ਪਾਈਆਂ ਸੀਗੀਆਂ।
ਹੂੰ
ਪਿੱਛੇ ਥੋੜੇ ਸਮੇਂ ਪਹਿਲਾਂ ਮੈਂ ਅਖਬਾਰਾਂ ਨੂੰ ਵੀ ਡਿਟੇਲ ਦਿੱਤੀ ਸੀ, ਉਹਦੇ ਸਾਰੇ ਪੈਸੇ ਮੈਂ ਜਿਹੜੇ ਸੀ ਉਹ ਜਮ੍ਹਾਂ ਕਰਵਾਤੇ ਮੰਡੀ ਬੋਰਡ ਨੇ।
ਹੂੰ ਹੂੰ
ਤੇ ਸਾਢੇ ਚੁਤਾਲੀ ਕਰੋੜ ਰੁਪਈਆ ਸੀ ਮੇਰਾ ਖਿਆਲ ਹੈ।
ਹੂੰ
ਉਹ ਤਾਂ ਹੁਣ ਕਰ ਰਹੇ ਹਾਂ ਉਦਘਾਟਨ, ਜਗ੍ਹਾ ਜਗ੍ਹਾ ਹੋ ਰਹੇ ਆ। ਤੁਸੀਂ ਦੇਖ ਰਹੇ ਹੋ ਸਾਡੇ ਐਮਐਲਏ ਉਦਘਾਟਨ ਕਰ ਰਹੇ ਨੇ ਸੜਕਾਂ ਦੇ, ਉਹ ਸਾਰਾ ਪੈਸਾ ਜਿਹੜਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਰਾ ਮੰਡੀ ਬੋਰਡ ਦਾ ਹੁੰਦਾ।
ਹੂੰ ਹੂੰ ਅੱਛਾ ਜੀ।
ਹਾਂ, ਸੜਕਾਂ ਵੀ ਮੰਡੀ ਬੋਰਡ ਦੇ ਰਾਹੀਂ ਹੀ ਬਣਨੀਆਂ ਹੁੰਦੀਆਂ ਨੇ ਤੇ ਉਹ ਪੰਜਾਬ ਸਰਕਾਰ ਬਣਾ ਰਹੀ ਹੈ।
ਹੂੰ ਹੂੰ
ਹਾਂ, ਉਹਦੇ ਉੱਤੇ ਨਿਗਰਾਨੀ ਜਿਹੜੀ ਆ ਉਹ ਵੀ ਸਾਡੀ ਹੈ।
ਕਿੰਨੇ ਕੁ ਉਦਘਾਟਨ ਹੋ ਗਏ ਜੀ?
ਤਕਰੀਬਨ ਦੋ ਤਿੰਨ ਟੈਂਡਰ ਰਹਿ ਗਏ, ਕੱਲ੍ਹ ਹੀ ਮੇਰੀ ਗੱਲ ਹੋਈ ਸੀ ਐਕਸ਼ਨ ਪੀ ਡਬਲਯੂ ਡੀ ਨਾਲ, ਬਾਕੀ ਸਾਰੇ ਟੈਂਡਰ ਹੋ ਗਏ, ਕੰਮ ਇਮੀਡੀਏਟ ਸਟਾਰਟ ਹੋ ਵੀ ਗਿਆ ਤੇ ਹੋ ਵੀ ਰਿਹਾ।
ਹੂੰ ਹੂੰ
ਮੈਨੂੰ ਲੱਗਦਾ ਥੋੜ੍ਹੇ ਦਿਨਾਂ ਦੇ ਵਿੱਚ ਕੰਪਲੀਟ ਅਸੀਂ ਕੰਮ ਕਰ ਦਿਆਂਗੇ।
ਹੂੰ
ਬਹੁਤ ਜੰਗੀ ਪੱਧਰ 'ਤੇ ਸੜਕਾਂ ਦਾ ਕੰਮ ਹੈ ਜਿਹੜਾ ਬਰਸਾਤ 'ਚ ਟੁੱਟੀਆਂ ਨੇ, ਇਹਨਾਂ ਨੂੰ ਵੱਧ ਤੋਂ ਵੱਧ ਰਿਪੇਅਰ ਕਰਾਂਗੇ।
ਹੂੰ
ਹੋਰ ਵੀ ਪੈਸਾ ਆਊਗਾ।
ਹੂੰ
ਸੀ ਐਮ ਸਾਹਿਬ ਨੇ ਉੱਨੀ ਹਜ਼ਾਰ ਕੁਛ ਕਿਲੋਮੀਟਰ ਦਾ ਜਿਹੜਾ ਹੁਣ ਦਿੱਤਾ ਟੀਚਾ, ਉਹਨੂੰ ਪੂਰਾ ਕਰ ਰਹੀ ਹੈ।
ਹੂੰ
ਉਹ ਤੋਂ ਬਾਅਦ ਹੋਰ ਵੀ ਪੈਸੇ ਆਉਣਗੇ, ਉਹ ਦਿਆਂਗੇ।
ਹੂੰ
ਪਿੰਡਾਂ ਦੀਆਂ ਸੜਕਾਂ ਪੂਰੀਆਂ ਜਿੰਨੀਆਂ ਹੈ ਪਾਸ ਕਰ ਦਿਆਂਗੇ। ਪਿੰਡਾਂ ਦੀਆਂ ਪੰਚਾਇਤਾਂ ਨੂੰ ਮੇਰੀ ਅਪੀਲ ਹੈ ਕਿ ਜਿੱਥੇ ਜਿੱਥੇ ਅਜੇ ਨਹੀਂ ਕੰਮ ਸ਼ੁਰੂ ਹੋਇਆ ਜਾਂ ਲੱਗਦਾ ਨਹੀਂ ਆਇਆ, ਉਹਨਾਂ ਦਾ ਨਾਂ ਆਇਆ, ਕਿਉਂਕਿ ਮੈਂ ਪੂਰੀ ਲਿਸਟ ਦਿੱਤੀ ਸੀ ਹਲਕੇ ਦੇ ਜਿੰਨੀਆਂ ਸੜਕਾਂ ਸੀਗੀਆਂ।
ਹੂੰ ਬਿਲਕੁਲ ਹੂੰ
ਉਹ ਤੋਂ ਬਿਨਾਂ ਜੇ ਕੋਈ ਹੋਰ ਵੀ ਕਿਤੇ ਹੈ ਤਾਂ ਲੋਕ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਉਹ ਸੰਪਰਕ ਕਰਨ, ਉਹਨਾਂ ਦੀਆਂ ਸੜਕਾਂ ਪਾਵਾਂਗੇ ਜ਼ਰੂਰ ਅਸੀਂ।
ਹੂੰ ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ, ਕੀਮਤੀ ਸਮਾਂ ਦਿੱਤਾ।
Thank you ਜੀ, thank you, ਸ਼ੁਕਰੀਆ ਜੀ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।